ਇਹ ਆਪਣਾ ਸ਼ਿਵ ਸ਼ਕਤੀ ਕਲੱਬ ਵੱਲੋਂ ਲਗਵਾਇਆ ਗਿਆ। ਇਹ ਆਪਣਾ ਗਾਂਧੀ ਸਕੂਲ ਦੀ ਮਾਰਕੀਟ ਵੱਲੋਂ। ਇਹਦੀ ਲੋਕੇਸ਼ਨ ਹੈਗੀ ਆ ਰੇਲਵੇ ਸਟੇਸ਼ਨ ਰੋਡ। ਇਹ ਸਾਡਾ ਅੱਜ ਦਾ ਸਤਵਾਂ ਲੰਗਰ ਆ।
ਅ, ਸਰ, ਇਹ ਜਿਹੜਾ ਲੰਗਰ ਹੈ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲੇਗਾ?
ਇਹ ਲੰਗਰ ਜੀ ਆਪਣਾ ਸਵੇਰ ਤੋਂ ਹੀ ਸ਼ੁਰੂ ਹੋ ਗਿਆ। ਸਾਡੇ ਜਿਹੜੇ ਜਿੰਨੇ ਵੀ ਸ਼ਰਧਾਲੂ ਆ, ਸਵੇਰੇ ਚਾਰ ਵਜੇ ਤੋਂ ਕੰਮ ਤੇ ਲੱਗ ਗਏ। ਗਿਆਰਾਂ ਵਜੇ ਤੋਂ ਆਪਣੀ ਚਾਹ ਦਾ, ਕੌਫੀ ਦਾ ਕੰਮ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਿਰ ਇੱਕ ਵਜੇ ਆਪਾਂ ਲੰਗਰ ਸਟਾਰਟ ਕੀਤਾ। ਉਹ ਹੁਣ ਚਾਰ ਵਜੇ ਤੱਕ ਲੰਗਰ ਚੱਲੇਗਾ। ਹੋਰ ਅੱਗੇ ਜਿੰਨਾ ਤੱਕ ਆਪਾਂ ਚਲਾ ਸਕਦੇ ਆਪਾਂ ਇਹਨੂੰ ਚਲਾਵਾਂਗੇ।
ਅ, ਸਰ, ਆਪਾਂ ਦੇਖ ਰਹੇ ਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਲੰਗਰ ਛਕ ਕੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਲੰਗਰ ਛਕ ਕੇ ਜਾ ਰਹੇ ਆ ਜੀ, ਬਹੁਤ ਸ਼ਰਧਾ ਭਾਵਨਾ ਦੇ ਨਾਲ ਹੁੰਦੇ ਆ ਲੋਕੀ। ਇੱਕ ਤੇ ਇਹਦੇ ਨਾਲ ਸਾਂਝ ਭਾਈ ਸਾਹਿਬ ਵਾਰਤਾ ਦਾ ਵੀ ਪ੍ਰਤੀਕ ਹੁੰਦਾ ਕਿ ਸਾਰੇ ਹਰ ਧਰਮ ਦਾ ਲੋਕ, ਹਰ ਤਰ੍ਹਾਂ ਦਾ ਲੋਕ ਇੱਥੇ ਆ ਕੇ ਆਪਣਾ ਸਹਿਯੋਗ ਦਿੰਦੇ ਆ ਤੇ ਆਪਣਾ ਸਹਿ- ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਚੱਲਦਾ। ਬਹੁਤ ਵਧੀਆ ਲੱਗਦਾ ਕਿ ਲੋਕਾਂ ਆਪਣੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਕੇ ਜਾਂਦੇ ਆ, ਇਸ ਦਿਨ ਦਾ ਆਨੰਦ ਮਾਣਦੇ।
ਅ, ਸ਼ਿਵਰਾਤਰੀ ਤੇ ਹੀ ਲਾਉਂਦੇ ਲੰਗਰ ਕਿ ਹੋਰ ਵੀ ਕੋਈ ਦਿਨ ਤਿਉਹਾਰ ਤੇ?
ਨਹੀਂ, ਸ਼ਿਵਰਾਤਰੀ ਦੇ ਲਤੇ ਇੱਕ ਗੁਰਪੁਰਬ ਦਾ ਵੀ ਮਨਾਉਂਦੇ ਆ ਜੀ ਆਪਾਂ।
ਅ, ਸਰ
ਆਪਣੇ ਦਸਵੰਤ ਵਿੱਚੋਂ ਹੀ ਕਿ ਜਾਂ ਉਗਰਾਹੀ ਕਰਕੇ ਲੰਗਰ ਲਗਾਇਆ ਜਾਂਦਾ?
ਦੇਖੋ ਜੀ, ਇਹ ਸਾਰੀ ਆਪਣੀ ਪੂਰੀ ਮਾਰਕੀਟ ਦੀ ਸਹਿਯੋਗ ਦੇ ਨਾਲ ਆ। ਬਾਕੀ ਜੋ ਕਿਸੇ ਦੀ ਸ਼ਰਧਾ ਹੋਇਆ ਆ, ਬਾਕੀ ਆਪਾਂ ਕਿਸੇ ਨੂੰ ਉਹ ਨਹੀਂ ਕਮਲ- ਉਹ ਨਹੀਂ ਕਰਦੇ। ਆਪਣੀ ਐਨ ਆਰ I ਭਰਾ ਬਹੁਤ ਬਾਹਰ ਬੈਠੇ ਆ ਜੀ, ਹਰ ਸਾਲ ਇਸੇ ਦਿਨ ਦੇ ਉੱਤੇ ਆਪਣੀ ਸੇਵਾ ਭੇਜ ਦਿੰਦੇ ਆ ਤੇ ਆਪਾਂ ਹਰ ਸਾਲ ਕੋਸ਼ਿਸ਼ ਕਰਦੇ ਆ ਇਹਨਾਂ ਤੋਂ ਅੱਗੇ ਤੋਂ ਅੱਗੇ ਹੋਰ ਤੋਂ ਇਹਨੂੰ ਇਹਨੂੰ ਵਧਾਈਏ।
ਹਾਂਜੀ ਵੀ।
ਮੇਰਾ ਨਾਮ ਰਜਤ ਆ। ਮੇਰੀ ਦੁਕਾਨ ਗਾਂਧੀ ਸਕੂਲ ਲੱਗੀ ਹੈ ਰੇਲਵੇ ਰੋਡ ਤੇ। ਮੈਂ ਅੱਜ ਆਪਣੇ ਸ਼ਿਵ ਸ਼ਕਤੀ ਵੀਰ ਭਰਾਵਾਂ ਦਾ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸਤਵਾਂ ਭੰਡਾਰਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਲਾਇਆ। ਸਾਡੇ ਐਨ ਆਰ I ਭਰਾ ਜੋ ਸਾਡਾ ਸਹਿਯੋਗ ਦੇ ਰਹੇ ਨੇ। ਬਾਕੀ ਮੈਂ ਲਾਸਟ ਇਹ ਕਰਾਂ, ਹਰ ਹਰ ਮਹਾਦੇਵ।
ਜੀ ਸਰ।
ਹਾਂਜੀ, ਮੈਂ ਇਸ ਮਾਰਕੀਟ ਦਾ ਸਾਰਿਆਂ ਪੁਰਾਣਾ ਵਾਸੀ ਹਾਂ। ਮੈਨੂੰ ਪਚਵੰਜਾ ਸਾਲ ਹੋ ਗਏ ਇਸ ਏਰੀਏ 'ਚ ਮੈਂ ਦੁਕਾਨ ਖੋਲ੍ਹੀ ਆ। ਮੇਰਾ ਨਾਮ ਸੁਰਿੰਦਰਨਾਥ ਸੁਰਿੰਦਰਨਾਥ ਉਰਫ ਜਗਨਨਾਥ ਉਰਫ ਨਿੱਕਾ ਵੱਡਾ ਜੀ। ਮੇਰੇ ਅਹ, ਇਹਨੂੰ ਪਚਵੰਜਾ ਸਾਲ ਹੋ ਗਏ। ਮੈਂ ਇਹ ਅਹ, ਆਪਣਾ ਲੰਗਰ ਦਾ ਬੂਟਾ ਮੈਂ ਲਾਇਆ ਸੀ, ਜਿਹੜੇ ਅੱਜ ਇਹ ਬੱਚੇ ਪਾਣੀ ਦੇ ਦੇ ਕੇ ਬਹੁਤ ਵੱਡਾ ਕਰਦੇ ਪਏ। ਬਹੁਤ ਮਿਹਰਬਾਨੀ ਤੁਹਾਡੀ। ਮੈਂ ਮੈਂ- ਮੈਂ ਇਹਨਾਂ ਮੈਂ ਭੋਲੇਨਾਥ ਦੀ।
ਵੀਰ ਬਜਰੰਗੇ।